ਵਾਰਡ ਨੰਬਰ 71 ਅਨਗੜ੍ਹ ਦੇ ਰਹਿਣ ਵਾਲੇ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਆਪਣੀ ਵਾਰਡ ਦੇ ਕਈ ਮੁੱਦੇ ਚੁੱਕੇ ਹਨ। ਹੁਣ ਉਹਨਾਂ ਵੱਲੋਂ ਇੱਕ ਬਹੁਤ ਹੀ ਚਰਚਿਤ ਮੁੱਦਾ ਚੁੱਕਿਆ ਗਿਆ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਚਾਈਨਾ ਡੋਰ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ। ਉਹਨਾਂ ਆਖਿਆ ਕਿ ਇਸ ਨਾਲ ਬਹੁਤ ਜਾਨਾਂ ਜਾ ਰਹੀਆਂ ਹਨ ਅਤੇ ਸੜਕ ਤੇ ਖਿਲਰੀ ਡੋਰ ਗਊਆਂ ਵੀ ਖਾ ਲੈਂਦੀਆਂ ਹਨ, ਜੋ ਹਾਨੀਕਾਰਕ ਹੈ। ਸਰਦਾਰ ਲੱਧੜ ਨੇ ਪ੍ਰਸਿੱਧ ਕਮੇਡੀਅਨ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ ਨਾਲ ਮਿਲ ਕੇ ਰਾਹਗੀਰਾਂ ਨੂੰ ਚਾਈਨਾ ਡੋਰ ਪ੍ਰਤੀ ਜਾਗਰੂਕ ਕੀਤਾ।
ਸਾਡੇ ਲੱਧੜ ਸਾਹਿਬ ਨੇ, ਸਮਾਜ ਸੇਵਕ ਨੇ ਔਰ ਬਹੁਤ ਵਧੀਆ ਨੇ ਔਰ ਜਿੰਨਾ ਖਿਆਲ ਰੱਖਦੇ ਨੇ, ਅੱਧੀ ਰਾਤ ਨੂੰ ਕੋਈ ਆਵਾਜ਼ ਮਾਰੇ, ਕੋਈ ਪ੍ਰੋਬਲਮ ਹੋਵੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਸਾਡੇ ਹੋਰ ਵੀ ਇਹਨਾਂ ਨਾਲ ਕਾਫੀ ਲੋਕ ਜੁੜੇ ਨੇ। ਜਿਹੜਾ ਚੰਗਾ ਕੰਮ ਕਰਦਾ ਹੈ, ਉਹਦੇ ਨਾਲ ਹਮੇਸ਼ਾ ਲੋਕ ਜੁੜਦੇ ਨੇ। ਔਰ ਲੱਧੜ ਸਾਹਿਬ ਵਧੀਆ ਕੰਮ ਕਰ ਰਹੇ ਨੇ। ਚਾਈਨੀਜ਼ ਡੋਰ ਜਿਹੜੀ ਹੈ, ਬਿਲਕੁਲ ਨਾ ਵਰਤੋ।
ਚਾਈਨਾ ਡੋਰ ਵਾਸਤੇ।
ਔਰ ਜ਼ਿੰਦਗੀ 'ਚ ਦੇਖੋ, ਕੋਈ ਜਾਨਵਰ, ਕੋਈ ਪੰਛੀ, ਕੋਈ ਬੰਦਾ, ਕੋਈ ਨੌਜਵਾਨ, ਇਹ ਸਾਰੇ ਉਹਦੇ ਘੇਰੇ 'ਚ ਆ ਰਹੇ ਨੇ ਔਰ ਕਈ ਜ਼ਖਮੀ ਹੋ ਗਏ ਨੇ, ਕਈਆਂ ਦੀ ਮੌਤ ਵੀ ਹੋ ਗਈ ਹੈ, ਜਾਨਵਰ ਮਰੀ ਜਾ ਰਹੇ ਨੇ। ਤੇ ਔਰ ਬੜਾ ਵਧੀਆ ਉਪਰਾਲਾ ਇਹਨਾਂ ਦਾ, ਲੱਧੜ ਸਾਹਿਬ ਦਾ। ਔਰ ਪੂਰੇ ਆਪਣਾ ਅੰਮ੍ਰਿਤਸਰ 'ਚ, ਅੰਮ੍ਰਿਤਸਰ ਤੋਂ ਬਾਹਰ ਵੀ ਕੋਈ ਇਹਨਾਂ ਨੂੰ ਪਤਾ ਲੱਗੇ ਵੀ ਕੋਈ ਜ਼ਖਮੀ ਹੈ, ਉੱਥੇ ਵੀ ਪਹੁੰਚਦੇ ਨੇ ਤੇ ਇਸ ਕਰਕੇ ਇਹਨਾਂ ਦਾ ਸਾਥ ਦਿਓ।
ਇਹ ਜਿਹੜੀ ਚਾਈਨਾ ਡੋਰ ਆ, ਅਗਰ ਇਹ ਗਾਂ ਖਾ ਲੈਂਦੀ ਆ, ਮੰਨ ਲਓ ਸੜਕਾਂ ਤੇ ਪਈ ਹੁੰਦੀ ਆ, ਅਗਰ ਗਾਂ ਖਾ ਲੈਂਦੀ ਆ, ਆਪਾਂ ਕੋਸ਼ਿਸ਼ ਕਰਦੇ ਆ ਕਿ ਇਹਦੇ ਅੰਦਰੋਂ ਆਪਾਂ ਕੱਢ ਲਈਏ, ਉਹਨੂੰ ਆਪਾਂ ਖਿੱਚਣ ਦੀ ਕੋਸ਼ਿਸ਼ ਕਰਾਂਗੇ ਤੇ ਉਹਦੀਆਂ ਆਂਦਰਾਂ ਵੱਢੀਆਂ ਜਾਣਗੀਆਂ।
ਕਿਵੇਂ
ਤਿੰਨ ਮਾਵਾਂ ਵਾਂ ਬੁੱਲ੍ਹੇ ਸ਼ਾਹ ਦੀਆਂ ਤੇ ਮੇਰੀਆਂ। ਪਹਿਲੀ ਜੰਮਣ ਵਾਲੀ, ਦੂਸਰੀ ਜਿਸ ਧਰਤੀ ਤੇ ਪੈਦਾ ਹੋਏ ਧਰਤੀ ਮਾਂ, ਤੀਸਰੀ ਗਊ ਮਾਤਾ।
ਧਰਤੀ ਮਾਂ।
ਅਗਰ ਅੱਜ ਦੀ ਤਰੀਕ ਦੇ ਵਿੱਚ ਗਊ ਮਾਤਾ ਕੂੜਾ ਖਾ ਰਹੀ ਹੈ, ਯਤੀਮ ਹੋ ਚੁੱਕੀ ਆ। ਇਹ ਸਾਰੇ ਰਲ ਕੇ ਗਊ ਮਾਤਾ ਦੀ ਸੇਵਾ 'ਚ ਲੱਗੀਏ।
ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇਹਦੇ ਨਾਲ ਇਨਸਾਨ ਤੇ ਇਨਸਾਨ, ਜਾਨਵਰ ਤੱਕ ਨੂੰ ਖਤਰਾ ਹੈਗਾ। ਇਸ ਚੀਜ਼ ਨੂੰ ਬੰਦ ਕਰਨਾ ਚਾਹੀਦਾ। ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈਗੀ ਹੈ। ਜਿੱਥੋਂ ਸਪਲਾਈ ਹੁੰਦੀ ਹੈਗੀ ਹੈ, ਉੱਥੋਂ ਬਿਲਕੁਲ ਇਹਨਾਂ ਨੂੰ ਰੋਕ ਲਗਾਉਣੀ ਚਾਹੀਦੀ ਹੈਗੀ।
ਹਾਂਜੀ।
ਨਾਲ ਹੀ ਵਾਲੇ ਗਲੀ, ਹਾਂ, ਨਾਲ ਹੀ ਮੈਂ ਆਊਂ ਕੀਤੀ ਡੋਰ। ਇੱਕ ਵਾਰੀ ਮੇਰੀ ਉਂਗਲ ਕੱਟੀ ਗਈ, ਮੈਂ ਤਾਂ ਇਸ ਕਰਕੇ ਮੋਟਰਸਾਈਕਲ ਤੇ ਜਾਂਦਾ ਹੀ ਨਹੀਂ ਆ।
ਇੱਕ ਵੱਡੀ ਸਮਾਜ ਦੀ ਸਮੱਸਿਆ ਹੈ ਚਾਈਨਾ ਡੋਰ, ਜਿਹੜੀ ਕਿ ਅੱਜ ਹਰ ਘਰ ਦੇ ਵਿੱਚ ਧੜੱਲੇ ਨਾਲ ਉਡਾਈ ਜਾ ਰਹੀ ਹੈ। ਪਤੰਗਬਾਜ਼ੀ ਕਿਸ ਚੀਜ਼ ਦੇ ਨਾਲ ਹੋ ਰਹੀ ਹੈ, ਦੇਸੀ ਡੋਰ ਦੇ ਨਾਲ ਜਾਂ ਫਿਰ ਚਾਈਨਾ ਡੋਰ ਦੇ ਨਾਲ, ਕੁਝ ਨਹੀਂ ਪਤਾ। ਪਤਾ ਉਦੋਂ ਲੱਗਦਾ ਹੈ ਜਦੋਂ ਚਾਈਨਾ ਡੋਰ ਰਾਹਗੀਰਾਂ ਨੂੰ ਆਪਣੀ ਚਪੇਟ ਵਿੱਚ ਲੈ ਲੈਂਦੀ ਹੈ। ਸੜਕਾਂ ਤੇ ਖਿਲਰੀ ਹੋਈ ਚਾਈਨਾ ਡੋਰ ਜਿਹੜੀ ਹੈ, ਉਹ ਗਾਵਾਂ ਵੀ ਖਾ ਲੈਂਦੀਆਂ ਨੇ। ਸੋ ਸਮਾਜ ਸੇਵਕ ਲੱਧੜ ਨੇ ਇੱਕ ਪ੍ਰਸਿੱਧ ਕਮੇਡੀਅਨ ਦੇ ਨਾਲ ਮਿਲ ਕੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਤੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਇਸ ਵੱਲ ਜ਼ਰੂਰ ਧਿਆਨ ਦੇਣਗੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।